germany ਦੇ ਸ਼ਹਿਰ Singen ਦੇ ਵਿੱਚ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਕਹਿ ਦਿਓ, ਸ਼ਰਮਨਾਕ ਕਹਿ ਦਿਓ, ਲੋਕਾਂ ਦੇ ਜ਼ਮੀਰ ਨੇ ਮਰ ਚੁੱਕੇ ਨੇ ਕਹਿ ਦਿਓ, ਐਡੀ ਮਾੜੀ ਘਟਨਾ ਵਾਪਰੀ ਹੈ। ਦੂਸਰਾ, ਸਾਡਾ ਕੋਈ ਬੰਦਾ ਖਬਰ ਲਾਉਣ ਨੂੰ ਤਿਆਰ ਨਹੀਂ, ਕੋਈ ਵੀਡੀਓ ਹੀ ਨਹੀਂ ਪਾ ਰਿਹਾ ਇਹਦੇ ਉੱਤੇ। ਹੋਇਆ ਕੀ ਹੈ, German ਦੇ ਵਿੱਚ ਇੱਕ ਭਰਾ, ਉਹਦੀ ਮਾਂ ਦੀ ਡੈਥ ਹੋ ਜਾਂਦੀ ਆ, ਜਿਹੜੀ ਕਿ ਇੰਡੀਆ ਤੋਂ ਘੁੰਮਣ ਵਾਸਤੇ ਆਈ ਹੋਈ ਸੀਗੀ। ਉਹਦੇ ਸੰਸਕਾਰ ਤੋਂ ਬਾਅਦ germany ਦੇ ਵਿੱਚ Singen ਸ਼ਹਿਰ ਦਾ ਜਿਹੜਾ ਆਪਾਂ ਕਹਿੰਦੇ ਵੀ ਗੁਰਦੁਆਰਾ ਸਾਹਿਬ ਆ, ਗੁਰੂ ਘਰ ਹੈ, ਸਿੰਘ ਸਭਾ, ਉੱਥੇ ਦਾ ਜਿਹੜਾ ਪ੍ਰਧਾਨ ਬਣਾਇਆ ਆਪਾਂ ਜਿਹੜਾ ਕਹਿੰਦਾ ਘੜੰਮ ਚੌਧਰੀ, ਤੇ ਉਹ ਉੱਥੇ ਉਹਨਾਂ ਨੂੰ ਅਰਦਾਸ ਤੱਕ ਨਹੀਂ ਕਰਨ ਦੇ ਰਿਹਾ। ਆਪਾਂ ਉੱਥੇ ਕਹਿ ਦਈਏ ਅੰਦਰ ਜਾਣ ਤੱਕ ਨਹੀਂ ਦੇ ਰਿਹਾ ਗੁਰੂ ਘਰ 'ਚ। ਕਿਉਂ? ਪੁਰਾਣੀ ਰੰਜਿਸ਼ ਦੇ ਚੱਲਦੇ ਹੋਏ। ਇੰਨੀ ਸ਼ਰਮਨਾਕ ਘਟਨਾ। ਤੇ ਜਿਹੜੇ ਨਾਲ ਉਹਦੇ ਚਾਰ ਪੰਜ ਹੋਰ ਵੀ ਹੈਗੇ ਨੇ ਉਹਦੇ ਸਾਥੀ ਨੇ, ਤੁਹਾਡੀ ਆਪਣੀ ਪਰਸਨਲ ਰੰਜਿਸ਼ ਆ, ਜੋ ਮਰਜ਼ੀ ਹੋਵੇ, ਤੁਸੀਂ ਸੋਚੋ ਉਹਦੀ ਮਾਂ ਮਰੀ ਹੈ, ਠੀਕ ਹੈ ਜੀ। ਇਹਦੇ ਚੱਲਦੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਕੀਤੀ ਗਈ ਆ, ਪੱਤਰ ਲਿਖਿਆ ਗਿਆ, ਉਹ ਵੀ ਆਪਾਂ ਵੀਡੀਓ ਦੇ ਵਿੱਚ ਅੱਗੇ ਲਾਵਾਂਗੇ, ਠੀਕ ਹੈ ਜੀ। ਜਿਹੜੇ ਮੇਰੇ ਭੈਣ ਭਰਾ ਸ਼ਾਰਟਸ ਦੇਖ ਰਹੇ ਨੇ, ਤੁਹਾਨੂੰ ਪੂਰੀ ਵੀਡੀਓ ਸਵੇਰੇ YouTube ਦੇ ਚੈਨਲ ਤੇ ਔਰ Facebook ਤੇ ਮਿਲ ਜੂਗੀ।